ਇਹ ਗੱਲ ਸਹੀ ਆ। ਮੈਂ ਤੁਹਾਨੂੰ ਆਪਣੀ ਅੱਖੀਂ ਦਿਖਾਇਆ ਵੀ, ਮੈਂ ਕਿਹਾ ਮੰਮੀ ਦੇਖੋ ਚਿੱਟਾ ਚਿੱਟਾ ਉੱਪਰ ਆਇਆ। ਮੰਮੀ ਆਏ ਬੜੇ ਕੌਨਫੀਡੈਂਸ ਤੋਂ, ਦੇਖੋ ਜੇ ਮੈਂ ਝੂਠ ਜੇ ਮੈਂ ਜੇ ਮੈਂ
ਐਵੇਂ ਮਾਰੀ ਜਾਂਦੀ ਹੈ।
ਤੈਨੂੰ ਕੀ ਹੋਇਆ ਓਏ? ਇੱਕ ਤਾਂ ਤੂੰ ਕਮੀਜ਼ ਨਹੀਂ ਪਾ ਕੇ ਬੈਠਾ, ਤੇਰੇ ਨਾਲ ਮੈਂ ਕੈਮਰਾ ਨਹੀਂ ਕਰ ਸਕਦਾ।
ਫਿਰ ਕੀ ਕਰਦੇ, ਕੀ ਚੱਕਰ? ਹੁਣ ਬੰਦਾ ਘਰੇ ਕੀ ਕੋਟ ਪੈਂਟ ਪਾ ਕੇ ਬੈਠੇ? ਅੰਮੀ ਕੀ ਬਣਾ ਰਹੇ ਹੋ? ਚਟਨੀ?
ਮੰਮੀ ਮੰਮੀ
ਚਟਨੀ।
ਵਾਓ, ਕਿੰਨੀ ਬਕਵਾਸ! ਇਹ ਚਟਨੀ ਨੂੰ ਕਿੰਨੀ ਵਾਰ ਘੁਮਾਇਆ ਜੀ ਉੱਲੀ ਲੱਗਣ ਤੋਂ ਬਾਅਦ ਤੁਸੀਂ? ਉਹ ਸਗੋਂ ਜ਼ਿਆਦਾ ਸਵਾਦ ਹੋ ਜਾਂਦੀ, ਜਦੋਂ ਤੱਕ ਉੱਲੀ ਨਾ ਲੱਗੇ ਅਸੀਂ ਖਾਂਦੇ ਹੀ ਨਹੀਂ ਚੀਜ਼।
ਮਾਂ ਮਿਲਿਆ ਜੀ ਹੈ?
ਮਾਂ ਤਾਂ ਮਿਲਦੀ ਨਹੀਂ ਹੁੰਦੀ, ਪਰ ਇਹੋ ਜਿਹੀ ਚਟਨੀ ਵੀ ਨਾ ਮਿਲੇ।
ਚੱਲ ਪਰਾਂ, ਕੋਈ ਬਹਿੰਦਾ ਹੀ ਨਹੀਂ ਪਿਆ।
ਚਾਰ ਪੂੜੀਆਂ ਬਣਾ ਕੇ ਥੱਕ ਗਏ ਤੁਸੀਂ, ਦੱਸ।
ਲਿਆਓ ਜੀ, ਇਹਦੀ ਉਹ ਸੀ ਚਟਨੀ ਪਾਵਾਂ ਕਿਸੇ
ਇਹ ਪਤਾ ਨਹੀਂ ਚਟਨੀ।
ਹੋਰ ਕਰਦਾ ਮਾੜਾ ਜਿਹਾ।
ਆਰ ਕੋਲੀ ਚੱਕ।
ਰਾਜੂ ਰਾਮ ਦੀਆਂ ਪੂੜੀਆਂ।
ਚਟਨੀ ਵਾਲੀ ਕੀ ਬਣਾਇਆ ਉਹ ਪਲੇਟ?
ਅੰਮੀ ਕੀ ਬਣਾ ਰਹੇ ਹੋ? ਚਟਨੀ?
ਮੰਮੀ ਮੰਮੀ
ਚਟਨੀ।
ਵਾਓ, ਕਿੰਨੀ ਬਕਵਾਸ!
ਹਾਂ, ਨਹੀਂ ਆਇਆ ਮਿੱਠਾ ਉਹ ਨਹੀਂ ਹੈਗਾ ਵਿੱਚ ਲੂਣ ਦਾ।
ਰਾਜੂ ਰਾਮ ਦੀਆਂ ਪੂੜੀਆਂ।
ਕੁੱਤੀ ਆ ਗਈ।
ਔਰ ਮੰਮੀ ਆਪਣਾ ਅੰਬ ਕੀ ਉਹਨੂੰ ਕਹਿੰਦੇ ਖਤਮ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਖਵਾ ਕੇ ਇਹਨੂੰ ਵੇਸਟ ਨਾ ਕਰਾਂ, ਹਨਾ ਮੰਮੀ?
ਸਤਿ ਸ਼੍ਰੀ ਅਕਾਲ ਬੁਲਾ ਦੇ।
ਇਹ ਤੇ ਜਾਣਾ ਹੋਰ ਕੀ।
ਆ ਆ ਸਤਿ ਸ਼੍ਰੀ ਅਕਾਲ।
ਆਓ ਕਹਿਣਾ ਯਾਦ ਕਰੋ।
ਸਤਿ ਸ਼੍ਰੀ ਅਕਾਲ ਜੀ, ਆਪਾਂ ਆਏ ਆ ਪਟਿਆਲੇ, ਛੁੱਟੀ ਵਾਲੇ ਦਿਨ ਪਟਿਆਲੇ ਆਏ ਹੋਏ
ਯਾਦ ਤਾਂ ਕਰਾਂਗੇ ਹੀ।
ਤੁਹਾਨੂੰ ਬੁਲਾਇਆ ਕਿੰਨੇ ਸੀ?
ਆ। ਆਪਣੇ ਘਰ 'ਚ ਆਪਣੀ ਮਰਜ਼ੀ ਨਾਲ ਆਇਆ, ਬੁਲਾਣਾ ਪਊਗਾ ਕਿਸੇ ਨੂੰ।
ਇਹ ਚੰਗਾ ਜਿਹਾ ਨਹੀਂ ਲੱਗਿਆ ਸਾਨੂੰ।
ਅੱਜ ਬਣ ਰਹੀਆਂ ਨੇ ਆਪਣੇ ਘਰੇ ਰੋਟੀਆਂ।
ਰੋਟੀਆਂ ਨਹੀਂ ਜੀ, ਇਹਨੂੰ ਪੂੜੀਆਂ ਕਹਿੰਦੇ ਨੇ। ਚਾਹੇ ਮੈਨੂੰ ਲੱਗਦਾ ਤੁਸੀਂ ਦੇਖੀਆਂ ਪਹਿਲੀ ਵਾਰ ਨੇ।
ਛੋਲੇ ਪੂੜੀਆਂ,
ਮੈਨੂੰ ਲੱਗਦਾ ਦੇਖਿਆ ਤੁਸੀਂ ਪਹਿਲੀ ਵਾਰ ਨੇ ਪੂੜੀਆਂ।
ਛੋਲੇ ਮੰਮਾ ਨੇ ਲਓ, ਮੰਮਾ ਲਓ।
ਛੋਲੇ ਪੂੜੀਆਂ ਬਣ ਰਹੀਆਂ ਨੇ, ਨਾਲ ਚਟਣੀ, ਨਾਲ ਚਾਵਲ, ਨਾਲ ਪੂੜੀਆਂ।
ਹਾਏ, ਬਹੁਤ ਬਹੁਤ
ਇਹ ਚਟਨੀ ਨੂੰ ਕਿੰਨੀ ਵਾਰ ਘੁਮਾਇਆ ਜੀ ਉੱਲੀ ਲੱਗਣ ਤੋਂ ਬਾਅਦ ਤੁਸੀਂ?
ਇਹਨੂੰ ਜਿੰਨੀ ਵਾਰ ਮਰਜ਼ੀ ਘੁਮਾ ਲਓ।
ਇਹ ਮੈਂ
ਉੱਲੀ ਕਿੱਥੇ ਲੱਗੀ ਸੀ ਉੱਲੀ?
ਹਾਂਜੀ।
ਉੱਲੀ ਤੋਂ ਪਹਿਲਾਂ ਹੀ ਤੁਸੀਂ ਬਚਾ ਲਿਆ ਨਾ।
ਉੱਲੀ ਲੱਗਣ ਤੋਂ ਪਹਿਲਾਂ ਹੀ ਬਣਾ ਲਿਆ।
ਸਾਡੇ ਘਰੇ ਉੱਲੀ ਜਿਹੜੀ ਚੀਜ਼ ਉੱਲੀ ਲੱਗ ਜਾਂਦੀ ਨਾ, ਉਹ ਸਾਡੇ ਲਈ ਬੈਸਟ ਹੁੰਦੀ ਹੈ। ਉਹ ਸਗੋਂ ਜ਼ਿਆਦਾ ਸਵਾਦ ਹੋ ਜਾਂਦੀ, ਜਦੋਂ ਤੱਕ ਉੱਲੀ ਨਾ ਲੱਗੇ ਅਸੀਂ ਖਾਂਦੇ ਹੀ ਨਹੀਂ ਚੀਜ਼।
ਕਰ ਲਓ, ਕਰ ਲਓ ਟੀਚਰਾਂ, ਯਾਦ ਕਰੋ ਕਰੋ।
ਜਿਹੜੀ ਸਬਜ਼ੀ ਖਰਾਬ ਹੋ ਜਾਂਦੀ ਉਹ ਵੀ ਕਹਿੰਦੇ, ਆਪਾਂ ਕਹਿੰਦੇ ਖਰਾਬ ਹੈ, ਖਰਾਬ ਕਿੱਥੇ ਹੈ?
ਮੰਮੀ ਕਹਿੰਦੇ ਨੇ ਤਾਜ਼ੀ ਖਰਾਬ ਹੈ, ਜਦ ਉੱਲੀ ਕਹਿੰਦੇ ਹੁਣ ਖਾਓ, ਦੇਖ ਕੇ ਸਵਾਦ ਆਉਂਦਾ ਉਹਨੂੰ। ਓਏ
ਮੈਂ ਤੇਰੇ ਕਹਿਣ ਤੇ ਮਿੰਟੋ ਮਿੰਟੀ ਬਣਾ ਦੀ ਚਟਨੀ, ਦੇਖ ਲੈ।
ਵਾਹ ਯਾਰ।
ਮਾਂ ਮਿਲਿਆ ਜੀ?
ਮੰਮੀ ਆਈ ਲਵ you, ਪਰ ਮੈਂ ਨਹੀਂ ਖਾਣੀ।
ਮਾਂ ਮਿਲਿਆ ਜੀ ਹੈ?
ਮਾਂ ਤਾਂ ਮਿਲਦੀ ਨਹੀਂ ਹੁੰਦੀ, ਪਰ ਇਹੋ ਜਿਹੀ ਚਟਨੀ ਵੀ ਨਾ ਮਿਲੇ।
ਚਲ ਖਾਓ।
ਚੱਲ ਪਰਾਂ।
ਆ ਦੇਖ, ਵਧੀਆ ਬਣੀ ਚਟਨੀ।
ਚਲੋ ਉਹ ਅੱਗੇ ਤਾਂ ਸ਼ੁਰੂ ਕਰ ਦੋ, ਤੁਸੀਂ ਉਹੀ ਪੂੜੀਆਂ ਦਿਖਾਈ ਜਾਂਦੇ ਹੋ।
ਉਹ ਕਿਤੇ ਕੋਈ ਬਹਿੰਦਾ ਹੀ ਨਹੀਂ ਪਿਆ,
ਚਾਰ ਪੂੜੀਆਂ ਬਣਾ ਕੇ ਥੱਕ ਗਏ ਤੁਸੀਂ, ਦੱਸ।
ਕੋਈ ਬੈਠ ਹੀ ਨਹੀਂ ਰਿਹਾ ਖਾਣ ਲਈ, ਫਿਰ ਠੰਡੀਆਂ ਹੋ ਜਾਣਗੀਆਂ। ਪਹਿਲਾਂ
ਖਾਓ ਖਾਓ।
ਉਹ ਪੂੜੀ ਕੜਾਈ ਚੋਂ ਭੱਜ ਗਈ।
ਇਹ ਖਾਓ। ਇਹਦੇ ਵਿੱਚ ਨਾ ਕਰ ਲਓ ਆਪਣੇ ਅਕੋਰਡਿੰਗ।
ਮੈਂ ਆਪਣੇ ਆਪ ਨੂੰ ਦਿਖਾ ਨਹੀਂ ਸਕਦਾ,
ਅੱਛਾ,
ਠੀਕ ਹੈ,
ਉਹਦੇ ਵਿੱਚ
ਇਹ 'ਚ ਜੇ ਜ਼ਿਆਦਾ ਜੇ ਜ਼ਿਆਦਾ ਉਹ ਹੋ ਗਿਆ ਨਾ।
ਚੱਲ ਲੈ ਕੇ ਚੱਲੀ ਤੂੰ। ਹੈਂ,
ਮੈਂ ਆਪਣੇ ਆਪ ਨੂੰ ਦਿਖਾ ਨਹੀਂ ਸਕਦਾ ਕਿਉਂਕਿ ਮੇਰੀ ਬਨੈਣ ਫਟੀ ਹੈ।
ਤੇ ਲਾਪਾ ਹੋ ਜਾਏਗੀ।
ਉਧਰ ਚਲੇ ਜਾਓ।
ਚਟਨੀ 'ਚ ਕੀ ਕਰਨਾ?
ਲਿਓ।
ਬੋਲਦੇ ਨਹੀਂ ਹੈ।
ਪਾਣੀ ਪਾਣਾ।
ਆ ਬੜੀ ਖਾਈਏ ਰੋਟੀ ਇੱਧਰ।
ਵੀਰੇ ਆਪਣੀ
ਨਹੀਂ, ਗਰਮ ਹੈ, ਇਹਦੇ ਨੀਚੇ ਪਲੇਟ ਰੱਖ ਲੈ।
ਤੂੰ ਬਨੈਣ ਪਾ ਕੇ ਘੁੰਮੀ ਜਾਂਦਾ, ਤੈਨੂੰ ਮੈਂ ਦਿਖਾ ਵੀ ਨਹੀਂ ਸਕਦਾ।
ਨਹੀਂ, ਅਖਬਾਰ ਕਿੱਦਾਂ ਫੂਕੀ ਜਾਊਗੀ ਗਰਮ ਨਾਲ?
ਪੂਰੀਆਂ ਛੋਲੇ ਆਪਣੇ ਤਿਆਰ ਤੇ ਛੋਲਿਆਂ ਦੀ ਸਬਜ਼ੀ ਸਾਡੀ
ਕੀ ਲੋਜਿਕ ਲਾ ਰਹੀ ਹੈ ਇਹ?
ਠੀਕ ਜੀ।
ਇਹਨੇ ਬਾਹਰ ਫੂਕੀ ਜਾਣੀ ਹੈ, ਗਰਮ ਆ।
ਤਿਆਰ ਆ, ਕੱਲ੍ਹ ਦੀ ਬਣੀ ਹੋਈ। ਤੇ ਸਾਰਾ ਟੱਬਰ ਬਹਿ ਕੇ ਹੁਣ ਆਪਾਂ ਪ੍ਰਸ਼ਾਦੇ ਛਕਾਂਗੇ,
ਭਾਂਡੇ ਤਾਂ ਲਿਆਓ।
ਪਹੁੰਚੋ।
ਕਿਉਂਕਿ ਇਕੱਠੀਆਂ ਤਾਂ ਵੀ ਇਕੱਠੇ ਬਹਿ ਕੇ ਜ਼ਿਆਦਾ ਸਵਾਦ ਆਉਂਦਾ ਰੋਟੀ ਖਾਣ ਦਾ।
ਨਹੀਂ ਯਾਰ, ਉਹ ਠੰਡੀਆਂ ਹੋਈ ਜਾਂਦੀਆਂ
ਆ ਡੈਡੀ ਜੀ,
ਜੇ
ਪੈਰ।
ਰੋਟੀ ਖਾਈਏ।
ਇਕੱਲੀਆਂ ਰੋਟੀਆਂ ਬਣਾਉਂਦੇ ਨਾ, ਫਿਰ ਤਾਂ ਇਕੱਠੀਆਂ ਬਣਾ ਲੈਂਦੇ ਤੇ ਇਕੱਠੀਆਂ ਖਾ ਲੈਂਦੇ, ਪਰ ਹੁਣ ਪੂਰੀਆਂ ਨੇ ਤਾਂ ਨਾਲੋਂ ਨਾਲ ਖਾਣੀਆਂ ਪੈਣਗੀਆਂ।
ਮੁੰਡੇ ਨਾਲ ਪਤਾ ਨਹੀਂ ਕਾ ਆ ਪੂੜੀਆਂ, ਛੋਲੇ,
ਇਹ ਕੀ ਆਵਾਜ਼ ਕਾਤੇ ਆ ਰਹੀ ਹੈ?
ਰੋਟੀ ਖਾਣੇ ਰੈਡੀ ਹੋਈ।
ਸਾਰਿਆਂ ਨੂੰ ਬੁਲਾ ਲਓ, ਆਜੋ ਖਾਈਏ।
ਚਾਵਲ, ਉਹ ਵੀ ਚਾਰ ਵੀ ਲੈ ਕੇ ਖਾਣ ਦਾ।
ਕਿਹੜਾ ਮਿਰਚਾਂ? ਹਾਂ ਯਾਰ, ਉਹ ਤਾਂ ਬਣਦਾ।
ਕੁਰਸੀ ਨੇ ਤੇਰੀ ਬਨੈਣ ਲੁਕੋ ਲਈ। ਕੋਕੋ, ਤੂੰ ਕੀ ਖਾਣਾ ਆ?
ਦੁੱਧ ਲੈਣ ਗਏ ਨਾ, ਫਿਰ ਲੈ ਆਏ।
ਹੈਂ, ਤੂੰ ਕੀ ਖਾਣਾ ਪੁੱਤ? ਕੀ ਖਾਏਗਾ? ਪੂਰੀਆਂ ਖਾਏਗਾ?
ਲਿਆਓ ਆ ਗਈ ਕੜਛੀ।
ਪੂਰੀਆਂ?
ਨਹੀਂ, ਬਸ ਬਸ।
ਚੀਜ਼ਾਂ ਖਾਓ।
ਚਟਨੀ ਰੱਖ ਲਓ ਥੋੜੀ ਜੀ। ਚਲੋ ਆਪਣੀ ਪਾ ਲਓ ਚਮਚਾ ਸੇ।
ਦੇ ਚਮਚੇ।
ਤੈਨੂੰ ਕੀ ਹੋਇਆ ਓਏ? ਇੱਕ ਤਾਂ ਤੂੰ ਕਮੀਜ਼ ਨਹੀਂ ਪਾ ਕੇ ਬੈਠਾ, ਤੇਰੇ ਨਾਲ ਮੈਂ ਕੈਮਰਾ ਨਹੀਂ ਕਰ ਸਕਦਾ।
ਫਿਰ ਕੀ ਕਰਦੇ, ਕੀ ਚੱਕਰ? ਉਹ ਬੰਦਾ ਘਰੇ ਕੀ ਕੋਟ ਪੈਂਟ ਪਾ ਕੇ ਬੈਠੇ? ਘਰੇ ਕੰਫਰਟੇਬਲ, ਇੰਨੀ ਗਰਮੀ ਹੈ, ਹੁਣ ਬੰਦਾ ਕੀ ਕਰੇਗਾ? ਬਨੈਣ ਪਾ ਕੇ ਕੰਫਰਟ, ਰੋਟੀ ਆਰਾਮ ਨਾਲ ਖਾਓ।
ਆਹ ਦੇ ਲੈ, ਮੈਂ ਪਰਨਾ ਬੰਨ ਕੇ ਆਇਆ, ਬਣ ਕੇ ਆਇਆ ਕਰਕੇ ਬੈਠਾ।
ਤੂੰ ਜੇ ਘਰੇ ਨਹੀਂ ਹੈਗਾ ਤੇ ਜਾਨਾ ਤੂੰ ਜਲੂਸ ਕੱਢ ਕੇ ਜਾਂਦਾ।
ਬਿਲਕੁਲ ਸਹੀ, ਬਿਲਕੁਲ ਸਹੀ।
ਮੈਂ ਤੇਰੇ ਕੋਲ ਇੱਕ ਆਹ ਪੀ, ਮੈਂ ਤਾਂ ਜਦ ਵੀ ਦੇਖੇ ਤੇਰੇ ਕੋਲ ਪੀਲੀਆਂ ਚੀਜ਼ਾਂ ਹੀ ਹੁੰਦੀਆਂ ਨੇ। ਉਹ ਪੀਲੀ ਚੀਜ਼ ਡੈਡੀ ਨੂੰ ਦੇ ਦਿੱਤੀ ਇੱਕ ਅੱਜ। ਪੀਲੀ ਚੀਜ਼ ਤਾਂ ਰੱਖਣੀ ਹੁੰਦੀ ਹੈ ਇਹਨੂੰ।
ਇਹਨਾਂ ਨੂੰ ਲੱਗ ਰਿਹਾ, ਕਹਿੰਦੇ ਮੈਂ ਪੀਲਾ ਪਟਕਾ ਬੰਨ ਕੇ ਨਾ ਸੋਹਣਾ ਲੱਗਦਾ ਆ। ਹੁਣ ਮੈਨੂੰ ਨਹੀਂ ਪਤਾ ਇਹਨਾਂ ਨੂੰ ਕਿਹਨੇ ਕਿਹਾ ਹੈ।
ਚਲੋ
ਨਹੀਂ, ਸੋਹਣੇ ਲੱਗਦੇ।
ਉਹ ਦੇਖ,
ਗਲਤ ਫਹਿਮੀਆਂ ਪਾਲਣ ਚ ਕੀ ਜਾਂਦਾ।
ਉਹ ਤੇ ਕਹਿ ਰਹੀ ਰੀਤ ਮੈਂ ਸੋਹਣਾ ਲੱਗਦਾ।
ਹੁਣ ਕੀ ਕਰੇ ਹੁਣ?
ਪੱਗ ਸੀ, ਮੈਂ ਦੋ ਪਟਕੇ ਬਣਾ ਦੇ।
ਲੱਗਦਾ ਨਾ ਸੋਹਣਾ ਰੀਤ?
ਉਹ ਪਰਿਵਾਰ ਚ ਤਾਂ ਚੰਗੀਆਂ ਗੱਲਾਂ ਹੀ ਬੋਲਣੀਆਂ ਚਾਹੀਦੀਆਂ।
ਹਨਾ ਵੀ ਮੈਂ ਲੱਗਦਾ ਨਾ ਪੀਲਾ ਪਰਨਾ ਬਣ ਕੇ ਸੋਹਣਾ? ਹਾਂ ਡੈਡੀ, ਲੱਗਦਾ ਕਿ ਨਹੀਂ ਮੈਂ ਸੋਹਣਾ? ਤੁਸੀਂ ਵੀ ਲੱਗ ਰਹੇ ਹੋ।
ਨਹੀਂ, ਉਹ ਕੈਮਰਾ ਕਿਤਾ ਮੈਂ ਕਹਿੰਦਾ ਬਹੁਤ ਵਧੀਆ, ਜਦ ਤੂੰ ਪਿੱਛੇ ਕਿਤਾ ਕਹਿੰਦਾ ਲੈ ਮੰਮੀ ਐ ਕਹਿੰਦਾ
ਇਹ ਸੱਚ ਹੈ।
ਮੰਮੀ ਨੇ ਕਹਿੰਦਾ ਮੇਰੇ ਵੱਲ ਦੇਖ ਕੇ ਕਹਿੰਦਾ ਆਹੀ ਹੈ ਫਿਰ, ਆਹੀ ਹੈ ਮੁੰਡਾ ਮੇਰਾ ਸੋਹਣਾ।
ਨਹੀਂ ਨਹੀਂ ਨਹੀਂ, ਸਹੀ ਹੈ, ਸਹੀ। ਆ ਲੈ ਲਓ ਸਬਜੀ ਸੁਬਜੀ।
ਮੈਂ ਅਲੱਗ ਅਲੱਗ ਬੰਨਿਆ ਕਰ ਯਾਰ।
ਅਲੱਗ ਅਲੱਗ ਹੀ ਬਣਦਾ। ਲਾਲ ਲਿਆਇਆ ਮੈਂ ਹੁਣ।
ਪਹਿਲਾਂ ਇੱਕ ਸਿੰਗਰ ਨਹੀਂ ਸੀ ਹੁੰਦਾ ਯਾਰ, ਇਹਦੇ ਪਹਿਲਾਂ ਲੜ ਲਾਲ ਹੁੰਦਾ ਸੀ, ਐ ਪੀਲਾ ਹੁੰਦਾ ਸੀ, ਫਿਰ ਚਿੱਟਾ ਹੁੰਦਾ ਸੀ, ਐ ਕਰਕੇ।
ਕਿਹੜਾ ਸੀ?
ਪਤਾ ਨਹੀਂ ਕਿਹੜਾ ਸਿੰਗਰ ਸੀਗਾ ਯਾਰ, ਪੁਰਾਣਾ ਜਿਹਾ ਸਿੰਗਰ ਸੀਗਾ।
ਕੀ ਹੈ ਕੋਕੋ?
ਦਲੇਰ ਮਹਿੰਦੀ।
ਦਲੇਰ ਮਹਿੰਦੀ, ਦਲੇਰ ਮਹਿੰਦੀ ਮੈਂ ਫਾਲਤੂ ਨਹੀਂ ਬੋਲਣਾ, ਉਹ ਬੜਾ ਵਧੀਆ ਯਾਰ।
ਰੋਟੀ ਖਾਣੀ ਨਹੀਂ?
ਉਹਦੇ ਗਾਣੇ
ਇਹ ਗੱਲ ਸਹੀ ਆ। ਮੈਂ ਤੁਹਾਨੂੰ ਆਪਣੇ ਅੱਖੀਂ ਦਿਖਾਇਆ ਵੀ, ਮੈਂ ਕਿਹਾ ਮੰਮੀ ਇਹ ਦੇਖੋ ਚਿੱਟਾ ਚਿੱਟਾ ਉੱਪਰ ਆਇਆ। ਮੰਮੀ ਆਏ ਬੜੇ ਕੌਨਫੀਡੈਂਸ ਤੋਂ, ਦੇਖੋ ਜੇ ਮੈਂ ਝੂਠ
ਐਵੇਂ ਮਾਰੀ ਜਾਂਦੀ ਹੈ।
ਜੇ ਮੈਂ ਝੂਠ ਨਹੀਂ, ਜੇ ਮੈਂ ਝੂਠ ਬੋਲਦੀ ਹੋ ਮੈਂ ਹੱਸਣ,
ਕਹਿ ਦੋ ਨਾ ਪੈਸੇ ਲੱਗੇ ਨੇ ਬੱਚੇ, ਖਾਣਾ ਹੀ ਹੈ, ਭਾਵੇਂ ਉੱਲੀ ਲੱਗੀ ਹੋਵੇ ਭਾਵੇਂ ਕੀੜੇ ਪੜਦੇ ਹੋਣ,
ਇਹ ਹੱਸਣ ਕਿਉਂ ਜੇ ਮੈਂ ਝੂਠ ਬੋਲਿਆ? ਤੁਸੀਂ ਪਹਿਲਾਂ ਹੀ ਹੱਸ ਪਏ ਮੇਰੀ ਗੱਲ।
ਨਹੀਂ ਨਹੀਂ, ਕੋਈ ਨਹੀਂ ਸੀ ਹੈਗੀ ਉੱਲੀ ਵਾਲੀ।
ਜਿਹੜੀ ਚੀਜ਼ ਤੇ ਪੈਸੇ ਲੱਗੇ ਆ ਫਿਰ ਉਹ।
ਪੈਸੇ ਲਾਏ ਨੇ ਥੋੜਾ ਥੋੜਾ ਫ੍ਰੀ
ਨਹੀਂ,
ਭਾਵੇਂ ਸੱਪ ਐ ਬੈਠਾ ਹੋਵੇ ਤਾਂ ਵੀ ਖਾਵਾਂਗੇ ਫਨ ਮਾਰ ਕੇ।
ਦੀ ਆਈ ਸੀ।
ਉਹਨੇ ਚਿੱਟਾ ਚਿੱਟਾ ਅਚਾਰ ਸੀ, ਮੈਂ ਜਿੱਦਾਂ ਹੀ ਕੱਢਣ ਲੱਗੀ, ਮੈਂ ਮੰਮੀ ਨੂੰ ਆਵਾਜ਼ ਮਾਰੀ, ਮੰਮੀ ਰਸੋਈ 'ਚ ਸੀ। ਮੈਂ ਕਿਹਾ ਮੰਮੀ ਦੇਖੋ ਅਚਾਰ ਨੂੰ ਚਿੱਟਾ ਚਿੱਟਾ। ਮੰਮੀ ਆਏ ਇੰਨੇ ਕੌਨਫੀਡੈਂਸ, ਮੰਮੀ ਨੇ ਨਾ ਅਚਾਰ ਤੇ ਚਮਚਾ ਹੀ ਘੁਮਾਤਾ, ਕਿੱਥੇ ਆ ਕਿੱਥੇ ਆ ਕਿੱਥੇ ਆ? ਮੈਂ ਕਿਹਾ ਉਹ ਥੱਲੇ ਕਰਤਾ ਤੁਸੀਂ ਜਿੱਤੇ ਉੱਲੀ ਲੱਗੀ ਹੋ ਸੀਗੀ।
ਕੋਈ ਨਹੀਂ, ਏਡਾ ਵਧੀਆ ਚਾਰ ਹੈ। ਇੱਕ ਗਰੇ ਪਿੰਕ ਤੇ ਇੱਕ ਬਾਵਾ ਕਲਰ ਸੀ। ਇਹ ਜੁੱਤੀ ਨਹੀਂ ਲੈਣ ਦਿੱਤੀ ਸੀ ਮੈਨੂੰ। ਕਹਿੰਦੇ ਨਹੀਂ ਮੰਮੀ, ਇਹ ਨਹੀਂ ਲੈਣੀ, ਪੈਰ ਕਾਲੇ ਲੱਗਣਗੇ। ਹੁਣ ਤੂੰ ਪਾਈ ਸੀ ਦਿਲ।
ਮੈਂ ਤਾਂ ਵਿਆਹ ਤੋਂ ਪਹਿਲਾਂ,
ਇਹ ਤਾਂ ਪਹਿਲਾਂ ਦੀ ਲਈ ਸੀ, ਮੈਂ ਕਿਹੜਾ ਦਵਾਈ ਇਹਨੂੰ
ਮੈਂ ਪਹਿਲਾਂ ਹੀ ਲੈ ਕੇ ਆਈ ਸੀ ਮੰਮਾ।
ਆਹ ਫਿਰ ਪਹਿਲੇ ਹੀ ਕਹਿ ਰਹੀ ਆ।
ਹੂੰ।
ਤੇ ਮੈਨੂੰ ਲੈਣ ਨਹੀਂ ਦਿੱਤੀ ਦਿੱਤੀ ਜੁੱਤੀ। ਵਧੀਆ ਸੀ ਉਹ ਵੀ, ਲਾਈਟ ਵਧੀਆ ਸੀ ਸ਼ੇਡ।
ਤੂੰ ਹੀ ਗੱਲਾਂ ਸੁਣ ਰਹੀ ਇਹਨਾਂ ਦੀ।
ਹੈਂ, ਪੈਰ ਕਾਲੇ ਲੱਗਣਗੇ ਇੰਝ। ਮੈਂ ਚੱਲ।
ਨਹੀਂ ਫਿਰ ਟਾਈਮ ਤੇ ਮਨਾ ਕਰ ਦਿੰਦੇ ਨਾ ਵੀ ਨਹੀਂ ਇਹ ਨਹੀਂ ਚੱਲਣੀ। ਤੂੰ ਚੱਜ ਨਾਲ ਲੈ ਲਿਆ ਕਰ ਜਿਵੇਂ ਉਹ ਜੁੱਤੀ।
ਯਾਰ। ਸਿੱਧਾ ਉੱਤੇ ਕਹੋ ਨਾ ਮੈਨੂੰ, ਇਹ ਸਿੱਧਾ ਕਹੋ ਵੀ ਬੱਚਾ ਮੈਨੂੰ ਪਸੰਦ ਨਹੀਂ।
ਇਹ ਮੈਨੂੰ ਟਿਕਣ ਹੀ ਨਹੀਂ ਦਿੰਦਾ ਇੱਥੇ।
ਹੂੰ।
ਇਹ ਤੇ ਬਸ ਕਹੇਗਾ ਲੈ ਲਓ ਜਿਉ ਜੀ ਆਏ, ਫਟਾਫਟ ਲੈ ਕੇ ਪਰਾਂ ਕਰਨ।
ਅਗਲੇ ਨੇ ਤਾਂ ਜੁੱਤੀ ਮੇਰੇ ਸਿਰ ਤੇ ਮਾਰ ਰਹੇ ਨੇ, ਇਹਨਾਂ ਨੂੰ ਥੋੜਾ ਕੁਝ ਕਹਿਣਾ। ਅਗਲੇ ਕਹਿਣਾ ਯਾਰ ਲੈ ਜਾ ਆਪਣੀ ਮਾਤਾ ਨੂੰ, ਇਹਨੇ ਲੈਣਾ ਲੂਣਾ ਹੈ ਨਹੀਂ ਕੁਝ।
ਕਿਉਂ ਨਹੀਂ ਲੈਣਾ?
ਸਾਲੇ 100 ਚੱਪਲਾਂ ਕਢਵਾਤੀਆਂ।
ਆਹ ਫਲੈਟ ਦਾ ਕੀ ਆ ਵੀ ਧੱਕੇ ਨਾਲ ਦਵਾਈ ਹੈ।
ਸਾਨੂੰ ਤਾਂ ਯਾਰ ਪਤਾ ਵੀ ਨਹੀਂ ਸੀ ਵੀ
ਅੱਛਾ ਮੈਨੂੰ ਇਹ ਦੱਸੋ ਮੰਮੀ, ਤੁਹਾਡੇ ਤੇ ਕੋਈ ਇਹੋ ਜਿਹਾ ਸੂਟ ਹੈਗਾ ਅੱਜ ਤੱਕ ਜਿਹੜਾ ਤੁਸੀਂ ਮੋੜ ਕੇ ਵਾਪਸ ਨਾ ਕੀਤਾ ਹੋਵੇ?
ਕਿਉਂ ਹੈ ਨੇ ਮੇਰੇ?
ਇਹਦਾ ਕੋਈ ਜਵਾਬ ਨਹੀਂ।
ਹੈਗੇ ਨੇ।
ਹੈਗੇ ਨੇ।
ਪਰ ਜਦੋਂ ਦੀ ਤਾਂ ਮੈਂ ਆਈ ਹਾਂ ਇਸ ਘਰ ਦੇ ਵਿੱਚ, ਅੱਜ ਤੱਕ ਏਦਾਂ ਦਾ ਸੂਟ ਆਇਆ ਨਹੀਂ ਕੋਈ ਜਿਹੜਾ ਜਿਹੜਾ ਆਪਾਂ ਦਿੰਨੇ ਆ ਨਾ।
ਜਦ ਮੰਮੀ ਆਪ ਲੈਣ ਜਾਣਗੇ ਨਾ ਉਦੋਂ ਹੋਊਗਾ।
ਹਾਂ, ਮੈਂ ਹੁਣ ਜਿਹੋ ਜਿਹਾ ਮਰਜ਼ੀ ਸੂਟ ਲੈ ਦੇਵਾਂ ਹਨਾ, ਕਦੇ ਨਹੀਂ ਇਹਨਾਂ ਨੇ ਕਿਹਾ ਵੀ ਠੀਕ ਨਹੀਂ ਹੈਗਾ।
ਇਹ ਚੁਆਇਸ ਖਤਮ ਹੋ ਗਈ ਨਾ ਹੁਣ, ਚੁਆਇਸ ਖਤਮ ਹੋ ਗਈ, ਜਿਹੜੀ ਚੀਜ਼ ਲਿਆ ਚੁਆਇਸ ਖਤਮ,
ਹਾਂ
ਨਾਲੇ ਪਾ ਵੀ ਲੈਂਦੇ ਆ।
ਫਿਰ ਚੁਆਇਸ ਨਹੀਂ ਹੈਗੀ।
ਹਾਂ, ਪਾ ਵੀ ਲੈਂਦੇ, ਕਦੇ ਨਹੀਂ ਕਿਹਾ ਵੀ ਮਾੜਾ ਆ ਇਹ, ਰੰਗ ਇਹੋ ਜਿਹਾ।
ਹੁਣ ਜਦ ਜਾ ਕੇ ਦੇਖਣ ਗਿਆ, ਚਾਰ ਸੂਟ ਨੇ, ਆਹ ਪਸੰਦ ਆ ਗਈ, ਪਰ ਇਹ ਵੀ ਨਹੀਂ ਛੱਡਣ ਦਾ ਦਿਲ ਕਰ ਰਿਹਾ, ਤੇ ਚੱਲ ਆਹ ਲੈ ਲੈਣੀ ਹੈ। ਲੈ ਕੇ ਆ ਗਏ, ਫਿਰ ਅੱਖ ਉੱਤੇ ਹੈ।
ਨਹੀਂ, ਜਿਹੜੀ ਨਾਲ ਦੀ ਜਨਾਨੀ ਬੈਠੀ ਉਹ ਜਿਹੜਾ ਸੂਟ ਲੈ ਰਹੀ ਆ ਉਹਦੇ ਤੇ ਆਖਿਆ।
ਹਾਂ, ਇੱਕ ਵਾਰ ਐਂ ਹੋਇਆ, ਰਵੀ ਵਾਲੇ ਦੇ ਚੱਲ ਗਿਆ ਸੀ ਤ੍ਰਿਪੜੀ, ਤੇ ਮੈਂ ਕਿਹਾ ਅੰਮੀ ਚੱਲ ਲੈ ਲਓ। ਅੰਦਰ ਜਾਈ ਗਏ, ਦੇਖੀ ਗਏ, ਦੇਖੀ ਗਏ। ਇੱਕ ਜਨਾਨੀ ਆਈ, ਉਹ ਪਿੱਛੇ ਆ ਕੇ ਉਹਨੇ ਥਾਣੇ ਚੋਂ ਕਢਾਇਆ, ਤੇ ਮੰਮੀ ਨੇ ਜਿਹੜੇ ਸਾਹਮਣੇ ਸੂਟ ਉਹ ਨਹੀਂ ਸੀਗਾ, ਉਹ ਆਇਆ ਗਰਦਨ ਘੁਮਾ ਕੇ 360 ਤੇ ਐ ਦੇਖ ਰਹੇ ਨੇ, ਤੇ ਉਹ ਲੈ ਗਈ। ਮੈਨੂੰ ਪਸੰਦ ਨਹੀਂ ਆਇਆ, ਚੱਲ ਇਹੀ ਦੇਖ ਲੈਂਦੇ ਆਪਾਂ ਐਂ ਕਰਕੇ। ਮੈਂ ਕਿਹਾ ਦੇਖ ਲਓ ਵੀ ਪਸੰਦ ਆ, ਲੈ ਲਿਆ।
ਜਿਹੜਾ ਭਾਈ ਦਿਖਾ ਰਿਹਾ,
ਪਹਿਲੀ ਧੋ ਤੇ ਇਹੋ ਜਿਹਾ ਬਕਵਾਸ ਹੋਇਆ ਨਾ, ਕਹਿੰਦੇ ਲੈ ਵੱਡਾ ਬਕਵਾਸ ਹੋਣਾ। ਮੈਂ ਕਿਹਾ ਤੁਸੀਂ ਉਹ ਤਾਂ ਐਡੇ ਖੋਲੇ ਹੋਏ ਥਾਣ ਉਹਨੇ।
ਜਿਹੜਾ ਭਾਈ ਦਿਖਾਈ ਜਾ ਰਿਹਾ ਉਹ ਨਹੀਂ ਦੇਖ ਰਿਹਾ।
ਮੰਮੀ ਐ ਦੇਖ ਰਹੇ ਜਾਣ ਕਿਹੜੀ ਆ
ਆ ਮੇਰੀ ਪਸੰਦ ਹੈ ਵਾਲਾ। ਤੇ ਮੈਂ ਆਪ ਹੀ ਲਿਆਂਦਾ ਸੀ ਜਾ ਕੇ।
ਮੋੜਿਆ ਨਹੀਂ ਸੀ ਇਹ ਵੀ।
ਤੀਜੀ ਵਾਰ।
ਨਾ ਮੋੜਿਆ ਨਹੀਂ।
ਨਹੀਂ ਮੰਮੀ ਦੂਜਿਆਂ ਨੂੰ ਦੇਖ ਕੇ ਚੀਜ਼ ਲੈਂਦੇ ਨੇ, ਤੁਸੀਂ ਆਪਣੀ ਪਸੰਦ ਦੱਸੋ ਵੀ ਕੀ ਹੈ ਯਾਰ।
ਨਾਲੇ 800 ਦਾ ਸੂਟ ਸਾਰਾ, ਚੁੰਨੀ ਵਧੀਆ ਨਾਲ।
ਸਹੀ ਗੱਲ।
ਮੈਨੂੰ ਪਤਾ ਕੀ ਹੈ, ਮੈਨੂੰ ਇਹ ਵੇ ਵੀ ਮੇਰੇ ਪੈਸੇ ਵੀ ਘੱਟ ਲੱਗਣ ਤੇ ਮੈਨੂੰ ਚੀਜ਼ ਵੀ ਵਧੀਆ ਮਿਲ ਜੇ, ਮੈਨੂੰ ਇਹ ਹੁੰਦਾ।
ਪੈਸੇ ਵੀ ਘੱਟ ਲੱਗਣ, ਚੀਜ਼ ਵੀ ਵਧੀਆ ਮਿਲ ਜੇ।
ਹਾਂ, ਵੀ ਜੇ ਚੀਜ਼ ਮਨ ਨੂੰ ਵੀ ਜਿਵੇਂ ਮਨ ਨੂੰ ਇੱਕਦਮ ਲੱਗ ਜਾਂਦੀ
ਪੂਰਾ ਪਟਿਆਲਾ ਘੁੰਮ ਕੇ ਸਾਰਾ ਤੇ 1000 ਦਾ ਤੇਲ ਲੱਗ ਜਾਂਦਾ ਤੇ ਚੀਜ਼ ਪਸੰਦ ਨਹੀਂ ਆਉਂਦੀ।
ਉਹ ਯਾਰ ਨਾਲ ਵਾਲੇ ਦਾ ਤਾਂ ਬੀਬੀ ਵੱਧ ਰਿਹਾ ਹੁੰਦਾ ਨਾ।
ਚੀਜ਼।
ਹੁਣ ਮੈਂ ਬੈਠਾ, ਹੁਣ ਕਿੰਨੇ ਖੁੱਲੀ ਜਾਣੇ ਖੋਲੀ ਜਾਣੇ ਖੋਲੀ ਜਾਣੇ, ਉਹ ਵੀ ਪਰੇਸ਼ਾਨ ਹੋ ਜਾਂਦਾ, ਉਹਨੂੰ ਉਹਦੇ ਮੂੰਹ ਤੋਂ ਪਤਾ ਲੱਗ ਜਾਂਦਾ ਬਸ ਪਖਣ ਵਾਲਾ ਹੀ ਆ ਬਸ। ਇੱਧਰੋਂ ਦਿਖਾਓ ਤੁਸੀਂ ਹੈ ਨੀ, ਉੱਪਰੋਂ ਮੂੰਹ ਤੇ ਕਹਿ ਦੇਣਾ ਤਾਂ ਘਟੀਆ ਹੈ ਇਹਦਾ, ਹੋਰ ਜਦ ਦੇਖੋ ਇਹ ਤਾਂ ਵਧੀਆ ਦਿਖਾ ਦਿਓ। ਜਦੋਂ ਮਹਿੰਗਾ ਖੋਲ ਕੇ ਦੇ ਦੇ 4000 ਦਾ, ਨਾ ਇੰਨਾ ਮਹਿੰਗਾ ਨਹੀਂ ਲੈਣਾ ਜਿਹੜਾ ਪਸੰਦ ਵੀ ਕਰ ਲੈਣਾ।
ਮਹਿੰਗੇ ਕਰ ਰਹੇ ਨੇ 4
ਫਿਰ ਮੈਂ ਪਹਿਲਾਂ ਕਹਿਣਾ ਵੀ ਇੰਨੀ ਰੇਂਜ ਦੱਸੋ ਵੀ ਚੱਲ 2000 ਤੱਕ, ਵੀ ਇੰਨੇ ਤੱਕ ਦਿਖਾ ਦਿਓ ਜੀ, ਉਸ ਤੋਂ ਵੱਧ ਨਾ ਦਿਖਾਇਓ। ਜੇ ਪਸੰਦ ਆਊਗਾ ਤਾਂ ਲੈ ਲਾਂਗੇ, ਨਹੀਂ ਹੋਊਗਾ ਤਾਂ ਚੱਲ ਜਾਂਗੇ।
ਹਾਂ, ਰੇਂਜ ਤੇ ਥੋੜਾ ਰੰਗ ਰੁੰਗ ਜਿਹੜਾ ਘਰੇ ਨਹੀਂ ਹੈਗਾ ਉਹ।
ਹਾਂ, ਦੱਸਾਂ ਕੀ, ਜਦੋਂ ਆਪਾਂ ਜਾ ਰਹੇ ਹੁੰਦੇ ਨਾ, ਐ ਦੇਖਦੇ ਇੱਕਦਮ ਸੋਹਣੀ ਲੱਗਦੀ ਚੀਜ਼, ਜੇ ਆਪਾਂ ਜਾ ਕੇ ਹੱਥ 'ਚ ਫੜਦੇ ਆ ਉਹਨੂੰ।
ਤੰਗੇ ਸੀ ਫਿਰ ਨਾ। ਬਹੁਤ ਵਧੀਆ ਸੀ ਉਹ ਪੂਰੀ
ਚਲੋ ਤੁਸੀਂ ਕਿਹੜਾ ਮੰਨਣੀ ਹੈ।
ਚੁੰਨੀ ਦੁਪੱਟਾ ਹੀ ਬੜਾ ਵਧੀਆ ਸੀ ਤੇ ਡਿਜੀਟਲ।
ਹੁਣ ਕਈ ਵਾਰ ਗੱਡੀ ਤੇ ਨਾ ਉਹ ਲਾਏ ਹੁੰਦੇ ਨੇ ਜੀ ਬੂਟ, ਆਪਾਂ ਦੂਰੋਂ ਜਾਂਦੇ ਹਾਂ ਉੱਧਰ ਕਈ ਵਾਰ ਵਧੀਆ ਲੱਗਦੇ ਯਾਰ, ਵੀ ਲੁੱਕ ਵਧੀਆ ਲੱਗਦੀ ਆ, ਤੇ ਜਾ ਕੇ ਦੇਖਦੇ ਆ ਉਹ ਵਧੀਆ ਨਹੀਂ ਹੁੰਦੀ ਕੁਆਲਿਟੀ।
ਹੂੰ। ਬੂਟਾਂ ਦੀ, ਹਾਂ ਹੁੰਦਾ ਇੱਦਾਂ।
ਹਾਂ, ਜਿਵੇਂ ਫਿਰ ਉਹ ਫਿਰ ਮੈਂ ਛੱਡ ਦਿੰਦਾ, ਮੈਂ ਇਹ ਨਹੀਂ, ਦੂਰੋਂ ਹੀ ਵਧੀਆ ਲੱਗ ਰਹੇ ਨੇ।
ਦੱਸੋ ਮੰਮੀ ਲਈ ਕਿਹੜੀ ਮੰਗਾਵਾਂ ਆਈਸਕ੍ਰੀਮ?
ਬਾਜੀ ਚ ਫੁੱਲ ਮਿੱਠਾ ਹੋਵੇ, ਜਿੱਥੇ ਘੱਟ ਹੋਇਆ ਫਿਰ ਉਹ ਪਸੰਦ ਨਹੀਂ ਆਣੀ ਮੰਮੀ ਨੂੰ।
275 ਸ਼ੂਗਰ ਸੀ ਅੱਜ।
ਅੱਜ
ਹੂੰ ਵੀਰੇ, ਤੁਸੀਂ ਕਹੀ ਜਾਂਦੇ ਮੈਂ ਪਤਲਾ ਹੋਇਆ ਆ। ਆ ਕਿੱਧਰ ਨੂੰ ਤੁਰੀ ਢਿੱਡ?
ਇਹ ਬੈਗ ਤਾਂ ਇਹ ਨਿਕਲਦਾ, ਚੌਲ ਖਾਦੇ ਨੇ,
ਪੂਰੀਆਂ ਖਾਧੀਆਂ।
ਇਹ ਦੋਵਾਂ ਭਰਾਵਾਂ ਤੋਂ ਇਹੀ ਡਾਇਲੋਗ ਆ।
ਰੋਟੀ ਖਾ ਕੇ ਐਂ ਤਾਂ ਹੁੰਦਾ ਭਾਬੀ।
ਸੀਰੀਅਸਲੀ, ਇਹ ਵੀ ਇਦਾਂ ਹੀ ਬੋਲਦੇ ਆ।
ਇਹ ਕਹਿੰਦੇ ਹੋਏ ਵੀ ਏਦਾਂ ਹੀ ਕਹਿੰਦੇ ਨੇ ਵੀ ਜੇ ਐਂ ਪੈ ਜਾਣਗੇ, ਇਹ ਤਾਂ
ਮੇਰਾ ਕਿੱਥੇ
ਹਾਂ
ਨਹੀਂ, ਮੈਂ ਨੋਟ ਕੀਤੇ, ਜਦੋਂ ਮੈਂ ਸਵੇਰੇ ਹੁੰਦਾ ਨਾ ਫਰੈਸ਼ ਹੋ ਗਿਆ ਨਾ, ਸ਼ੀਸ਼ੇ ਮੂਹਰੇ ਖੜਦਾ, ਬਹੁਤ ਵਧੀਆ।
ਏਦਾਂ ਹੀ ਨਿਕਲੂ।
ਜਦੋਂ ਮੈਂ ਰੋਟੀ ਖਾ ਲੈਣਾ ਫਿਰ ਉਹਦਾ ਢਿੱਡ ਥੋੜਾ ਬਾਹਰ ਆ ਜਾਂਦਾ।
ਹਾਂ, ਡਿੱਟੋ ਡਿੱਟੋ ਡਾਇਲੋਗ ਬੋਲਦੇ ਆ। ਮੈਂ ਹੁਣੇ ਰੋਟੀ ਖਾਧੀ ਆ ਨਾ, ਹੁਣੇ ਮੈਂ ਆਹ ਖਾਧਾ ਹੈ ਨਾ।
ਤੇ ਰੋਟੀ ਖਾ ਕੇ ਭਾਬੀ ਢਿੱਡ।
ਹੁੰਦਾ ਹੀ ਆ। ਹੁਣ ਡੈਡੀ ਦਾ ਵੀ ਦੇਖ ਲੈ ਜਾ ਕੇ ਹੋਇਆ ਹੋਊਗਾ।
ਜਾਓ ਯਾਰ, ਤੁਸੀਂ ਨਹੀਂ ਖਾਣੀ ਨਾ ਕਿਸੇ ਨੇ ਆਈਸਕ੍ਰੀਮ।